ਜਿਵੇਂ ਮੀਤ ਹੇਅਰ ਜੀ ਨੇ, ਉਹ ਆਪਣੇ ਬਰਨਾਲੇ ਹਲਕੇ ਦੇ।
ਬਰਨਾਲੇ ਹਲਕੇ ਨੂੰ ਕੀ ਕਰਾਂਗੇ? ਬਰਨਾਲੇ ਹਲਕੇ 'ਚ ਵੜੇ ਹੀ ਨਹੀਂ ਉਹ, ਕੰਮ ਹੀ ਨਹੀਂ ਕਰਿਆ। ਧਰਨਾ ਤਾਂ ਉਹਦੇ ਬਾਹਰ ਨੂੰ ਰੋਜ਼ ਰਹਿੰਦਾ, ਕੰਮ ਕੀ ਕਰੂ ਉਹ?
ਉਹ ਤਾਂ ਕਹਿੰਦੇ ਅਸੀਂ ਕੰਮ ਹੀ ਬਹੁਤ ਕਰਦੇ ਹਾਂ।
ਕੰਮ ਉਹਨੇ ਕੱਖ ਵੀ ਨਹੀਂ ਕਰਿਆ ਇੱਕ।
ਇੱਧਰ ਨੌਜਵਾਨ ਇੱਕ ਵੀਰ ਹੋਰ ਆ, ਇਹ ਨਾਰੇ ਹੋਰ ਪਾਰਟੀ ਦੇ ਲਾ ਰਹੇ। ਕਿਹੜੀ ਨਾ ਪਾਰਟੀ ਵੀਰੇ?
ਆਪਾਂ ਸਿਮਰਨਜੀਤ ਮਾਨ ਨੂੰ ਪਾਵਾਂਗੇ ਜੀ।
ਸਿਮਰਜੀਤ।
ਏਰੀਏ ਨੂੰ ਕੋਈ MP ਨਹੀਂ ਮਿਲਿਆ ਚੱਜ ਦਾ, ਕੋਈ ਐਮਐਲਏ ਨਹੀਂ ਚੱਜ ਦਾ ਮਿਲਿਆ। ਇੱਕ ਸਿਰਫ ਕੀ ਤੂੰ ਹੁੰਦੇ ਐਮਐਲਏ ਚੰਗਾ ਸੀ ਇੱਕ ਬੰਦਾ।
ਜੀ।
ਨੰਬਰ 2, ਅਕਾਲੀ ਦਲ ਦੀ ਸਰਕਾਰ ਸਾਰਿਆਂ ਨੂੰ ਬਿਹਤਰ ਹੈ ਜੱਟਾਂ ਦੇ ਲਈ।
ਜੀ। ਲਾਲ ਕਿਲਾ।
ਲਾਲ ਕਿਲੇ ਤੇ। ਸਮਝ ਗਏ ਨਾ?
ਲਾਲ ਕਿਲੇ ਤੇ ਗਲਤ ਕੀ ਕਰਤਾ ਝੰਡਾ ਲਹਿਰਾ ਕੇ?
ਨਹੀਂ।
ਬੰਦਾ ਸਿੰਘ ਬਹਾਦਰ ਨੇ ਆਪਾਂ ਨੂੰ ਜ਼ਮੀਨਾਂ ਲੈ ਕੇ ਦਿੱਤੀਆਂ ਨੇ।
ਆਪਦਾ ਝੰਡਾ ਥੋੜੀ ਲਹਿਰਾ ਸਕਦਾ, ਦੇਸ਼ ਦਾ ਝੰਡਾ ਲਹਿਰਾ ਸਕਦੇ ਉੱਥੇ।
ਨਹੀਂ, ਖਾਲੀ ਨਿਸ਼ਾਨ ਸਾਹਿਬ ਦਾ ਝੰਡਾ ਕੋਈ ਆਪਣਾ ਕੋਈ ਖਾਲਿਸਤਾਨੀ ਝੰਡਾ ਤਾਂ ਨਹੀਂ।
ਨਹੀਂ, ਫਿਰ ਉੱਥੇ ਆਪਾਂ ਭਾਰਤ
ਜਦੋਂ ਮੋਦੀ ਸਾਹਿਬ ਹਰਮੰਦਰ ਸਾਹਿਬ ਆਉਂਦੇ ਨੇ, ਪੱਗ ਬੰਨ੍ਹ ਕੇ ਆਉਂਦੇ ਨੇ, ਪਟਕੀ ਸਜਾਉਂਦੇ ਨੇ, ਉਦੋਂ ਉਹਨਾਂ ਨੂੰ ਉਹ ਝੰਡੇ ਤੇ ਕਿਉਂ ਨਹੀਂ ਨਫ਼ਰਤ ਪੈਦਾ ਹੁੰਦੀ? ਕਿਹਨੂੰ ਸਪੋਰਟ ਕਰ ਰਹੇ ਹੋ?
ਮੀਤ ਹੇਅਰ, ਆਮ ਆਦਮੀ ਪਾਰਟੀ।
ਕੀ ਗੱਲੋਂ ਨਾਰਾਜ਼ ਹੋ ਤੁਸੀਂ ਆਮ ਪਾਰਟੀ ਤੋਂ ਜਾਂ ਹੋਰ ਪਾਰਟੀਆਂ ਤੋਂ?
ਅਸੀਂ ਪਹਿਲਾਂ ਵੋਟ ਵੀਰੇ ਆਮ ਆਦਮੀ ਪਾਰਟੀ ਨੂੰ ਹੀ ਪਾਈ ਸੀ ਯਾਰ, ਪਰ ਖੁਸ਼ ਨਹੀਂ ਹੈਗਾ, ਸਿਸਟਮ ਨਹੀਂ ਵਧੀਆ ਬਣਿਆ।
ਹਾਂਜੀ, ਐਪੀਸੋਡ 2 ਲੈ ਕੇ ਹਾਜ਼ਰ ਹਾਂਗੇ। ਇਸ ਟਾਈਮ ਅਸੀਂ ਬਰਨਾਲਾ ਸ਼ਹਿਰ ਦੇ ਵਿੱਚ ਖੜੇ ਹਾਂ, ਜਿੱਥੇ ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ, ਤੁਹਾਨੂੰ ਪਤਾ ਜਿਵੇਂ MP ਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਅਕਾਲੀ ਦਲ ਅੰਮ੍ਰਿਤਸਰ ਤੇ ਝੁੰਦਾ ਸਾਹਿਬ ਬਾਦਲ ਪਾਰਟੀ ਦੇ ਤੇ ਖਹਿਰਾ ਸਾਹਿਬ ਕਾਂਗਰਸ ਤੇ ਆਮ ਆਦਮੀ ਪਾਰਟੀ ਮੀਤ ਹੇਅਰ ਤੇ ਅਰਵਿੰਦ ਖੰਨਾ ਜੀ ਬੀਜੇਪੀ ਪਾਰਟੀ ਤੋਂ ਉਮੀਦਵਾਰ ਖੜੇ ਨੇ। ਜਿਵੇਂ ਸਾਡਾ ਲਗਾਤਾਰ ਸਰਵੇ ਚੱਲ ਰਿਹਾ, ਇਸ ਟਾਈਮ ਅਸੀਂ ਬਰਨਾਲਾ ਸ਼ਹਿਰ ਵਿੱਚ ਬਾਜ਼ਾਰ ਦੇ ਵਿੱਚ ਖੜੇ ਆ। ਇੱਥੇ ਲੋਕਾਂ ਤੋਂ ਜਾਣਾਂਗੇ ਵੀ ਕਿਹੜੀ ਪਾਰਟੀ ਦਾ ਝੁਕਾਅ ਕਿੰਨਾ, ਕਿਹਦੇ ਕਿਹਦੀਆਂ ਵੋਟਾਂ ਜਿਵੇਂ ਆ ਰਹੀਆਂ ਨੇ MP ਦੀਆਂ ਵੋਟਾਂ, ਕੈਂਡੀਡੇਟ ਦਾ ਪਤਾ ਲੱਗ ਗਿਆ ਜੀ?
ਕੈਂਡੀਡੇਟ ਪਤਾ ਸਾਰੇ।
ਕਿੱਧਰਲੇ ਪਾਸੇ ਰੁਝਾਨ ਵੱਧ ਜ਼ਿਆਦਾ ਲੱਗ ਰਿਹਾ?
ਰੁਝਾਨ ਮੈਨੂੰ ਤਾਂ ਐਂ ਲੱਗਦਾ ਵੀ ਐਤਕੀ ਮਾਨ, ਸਿਮਰਨਜੀਤ ਸਿੰਘ ਮਾਨ ਜਾ ਸਕਦਾ।
ਜੀ, ਵੀ ਮਤਲਬ ਕਿ ਜਿਹੜੀ ਤੁਹਾਡੀ ਪਾਰਟੀ ਦੀ ਵੋਟ ਆ, ਉਹ ਮਾਨ ਸਾਹਿਬ ਨੂੰ?
ਮਾਨ ਸਾਹਿਬ ਨੂੰ ਪਾਵਾਂਗੇ ਐਤਕੀ।
ਕਾਰਨ?
ਕਾਰਨ ਕਿ ਸਭ ਬੇਕਾਰ ਪਾਰਟੀਆਂ ਸਾਰੀਆਂ, ਕਾਂਗਰਸ ਵਾਲੇ ਬਾਹਰਲਾ ਬੰਦਾ ਖੜਾ ਕਰਤਾ ਤੇ ਆਮ ਪਾਰਟੀ ਨੇ ਕੰਮ ਕੋਈ ਕਰਿਆ ਨਹੀਂ ਐਤਕੀ, ਲੋਕਾਂ ਨੂੰ ਭਕਾਈ ਬਾਜੀ ਕਰਾਈ ਹੈ ਸਾਰੀ।
ਨਹੀਂ, ਜਿਵੇਂ ਮੀਤ ਹੇਅਰ ਜੀ ਨੇ, ਉਹ ਆਪਣੇ ਬਰਨਾਲੇ ਹਲਕੇ ਦੇ।
ਬਰਨਾਲੇ ਹਲਕੇ ਨੂੰ ਕੀ ਕਰਾਂਗੇ? ਬਰਨਾਲੇ ਹਲਕੇ 'ਚ ਵੜੇ ਹੀ ਨਹੀਂ ਉਹ, ਕੰਮ ਹੀ ਨਹੀਂ ਕਰਿਆ। ਧਰਨਾ ਤਾਂ ਉਹਦੇ ਬਾਹਰ ਨੂੰ ਰੋਜ਼ ਰਹਿੰਦਾ, ਕੰਮ ਕੀ ਕਰੂ ਉਹ?
ਉਹ ਤਾਂ ਕਹਿੰਦੇ ਅਸੀਂ ਕੰਮ ਹੀ ਬਹੁਤ ਕਰਦੇ ਹਾਂ।
ਕੰਮ ਉਹਨੇ ਕੱਖ ਵੀ ਨਹੀਂ ਕਰਿਆ। ਇੱਕ ਵਾਰੀ ਮੈਂ ਆਪਦੇ ਕੰਮ ਵਾਸਤੇ ਖੁਦ ਗਿਆ ਸੀ, ਮੈਂ ਸਾਈਨ ਕਰ ਦਿਓ, ਸਾਡੀ ਬਦਲੀ ਆ। ਮੈਂ ਸੰਗਰੂਰ ਤੋਂ ਸੁਨਾਮ, ਸੁਨਾਮ ਤੋਂ ਸੰਗਰੂਰ। ਕਹਿੰਦਾ ਕੋਈ ਨਾ ਰੱਖ ਜਾ। ਮੈਂ ਆਪਣਾ ਰੋੜੇ ਕੋਲੇ ਗਿਆ, ਉਹਨੇ ਵਿਚਾਰੇ ਨੇ ਉਹਦੀ ਕਰਤਾ। ਇਹ ਤਾਂ ਬੇਕਾਰ ਬੰਦਾ ਜਮਾ, ਇਹਨੂੰ ਕੀ ਫਾਇਦਾ ਵੋਟ ਪਾਉਣ ਦਾ?
ਵੀ ਮਾਨ ਸਾਹਿਬ ਟਾਈਮ ਬਰਨਾਲਾ ਸ਼ਹਿਰ 'ਚ ਲਾਲ ਮਾਰਕੀਟ 'ਚ ਖੜੇ ਆ ਤੇ ਵੀਰ ਹੁਣੀ ਇੱਥੇ ਜੌਬ ਕਰਦੇ ਨੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਐਂ ਦੱਸ ਦਿਓ ਵੀਰੇ, ਜੌਬ ਤੁਸੀਂ ਇੱਥੇ ਕਾਹਦੀ ਕਰਦੇ ਹੋ?
ਬਾਈ, ਇਹ ਸਾਡਾ ਕੰਮ ਡਿਲੀਵਰੀ ਦਾ, ਕੋਰੀਅਰ ਦਾ ਕੰਮ ਕਰਦੇ।
ਕੋਰੀਅਰ ਦਾ ਕੰਮ ਆ?
ਹਾਂਜੀ।
ਕਿੰਨਾ ਪੜ੍ਹੇ ਲਿਖੇ ਹੋ ਵੀਰੇ ਤੁਸੀਂ?
BA graduation ਆ ਵੀਰੇ।
ਨੌਕਰੀ ਮਿਲੀ ਨਹੀਂ ਵੀਰੇ ਤੁਹਾਨੂੰ ਅਜੇ?
ਨਹੀਂ, ਆਪਦਾ ਕੰਮ ਨੌਕਰੀ ਵੀ ਨਹੀਂ, ਹੁਣ ਆਪਦਾ ਕੰਮ ਕਰਦੇ ਆ ਵੀਰੇ, ਵਧੀਆ ਕੰਮ ਹੈਗਾ ਆਪਦਾ।
ਨਹੀਂ, ਸਰਕਾਰ ਤਾਂ ਕਹਿੰਦੀ ਅਸੀਂ ਇੰਨੀਆਂ ਨੌਕਰੀਆਂ
ਹਾਂ, ਸਰਕਾਰ ਦੇ ਰਹੀ ਹੈ ਵੀਰੇ, ਨੌਕਰੀਆਂ ਮਿਲ ਵੀ ਰਹੀਆਂ ਨੇਗੀਆਂ, ਇਹ ਕੋਈ ਝੂਠ ਨਹੀਂ ਹੈਗਾ ਯਾਰ। ਸਾਰਿਆਂ ਦੇ ਸਾਹਮਣੇ ਆ ਯਾਰ, ਨੌਕਰੀਆਂ ਪਿੰਡਾਂ ਤੇ ਮਿਲਦੀਆਂ ਨੇ।
ਤੁਹਾਨੂੰ ਨਹੀਂ ਮਿਲੀ?
ਸੱਤ ਸੱਤ ਅੱਠ ਅੱਠ ਨੌਕਰੀਆਂ ਮਿਲੀਆਂ ਪਿੰਡਾਂ ਦੇ ਵਿੱਚ, ਹਰੇਕ ਨੂੰ ਮਿਲੀਆਂ ਤਕਰੀਬਨ।
ਤੁਹਾਨੂੰ ਮਿਲ ਗਈ?
ਨਹੀਂ, ਆਪਾਂ ਨੂੰ ਨਹੀਂ ਮਿਲੀ, ਆਪਣੇ ਯਾਰਾਂ ਦੋਸਤਾਂ ਨੂੰ ਮਿਲ ਗਈ।
ਠੀਕ ਹੈ।
ਹਾਂਜੀ ਹਾਂ।
ਕਿ ਨਹੀਂ, ਹੁਣ ਜਿਵੇਂ MP ਦੀਆਂ ਇਲੈਕਸ਼ਨ ਆ ਗਈਆਂ, ਕੈਂਡੀਡੇਟਾਂ ਦਾ ਪਤਾ ਤੁਹਾਨੂੰ ਕਿਹੜੇ ਪੂਰਾ ਕਲੀਅਰ ਹੈ?
ਹਾਂਜੀ। ਸਭ ਪਤਾ ਲੱਗ ਗਿਆ, ਹਾਂਜੀ।
ਨਹੀਂ ਮੈਂ ਦੱਸ ਦਿੰਦਾ।
ਪੂਰਾ ਕਲੀਅਰ, ਹਾਂਜੀ।
ਤੇ ਕਿਹੜੀ ਪਾਰਟੀ ਕਿੰਨੀ ਝੁਕਾਅ ਦੇਖਦੇ ਹੋ ਤੁਸੀਂ?
ਵੀਰੇ, ਜ਼ਿਆਦਾਤਰ ਤਾਂ ਆਮ ਪਾਰਟੀ ਦਾ ਜ਼ੋਰ ਹੈਗਾ ਸੰਗਰੂਰ ਦੇ ਵਿੱਚ। ਹਾਂਜੀ ਹਾਂ।
ਠੀਕ ਹੈ।
ਕਿਉਂ ਪਤਾ ਗੱਲ ਕੀ ਹੈ, ਨੌਜਵਾਨ ਮੁੰਡਾ, ਜੰਗ ਮੁੰਡਾ, ਪੜ੍ਹਿਆ ਲਿਖਿਆ ਮੁੰਡਾ, ਬਾਕੀ ਲੋਕਲ ਏਰੀਏ ਦਾ ਗਾ।
ਠੀਕ ਹੈ।
ਮਿਲ ਵੀ ਸਕਦੇ ਆ, ਕੰਮ ਵੀ ਕਰਵਾ ਸਕਦੇ ਹਾਂ।
ਮਿਲੇ ਹੋ ਤੁਸੀਂ?
ਹਾਂਜੀ ਹਾਂ, ਬੇਫਿਕਰ ਹੋ ਕੇ ਮਿਲਦਾ।
ਨਹੀਂ, ਉੱਥੇ ਤਾਂ ਜਿਹੜੀ ਆਪਣੇ ਮੀਤ ਹੇਅਰ ਜੀ ਦੀ ਕੋਠੀ ਆ, ਉੱਥੇ ਲੋਕ ਇੰਨੇ ਧਰਨਾ ਦਿੰਦੇ ਨੇ, ਉਹਨਾਂ ਦੇ ਕੁੱਟ ਕਟਾਪਾ ਹੁੰਦਾ।
ਹਾਂਜੀ ਹਾਂ, ਉਹ ਦੇਖੋ, ਉਹ ਬਾਈ ਜੀ ਧਰਨਾ ਦਾ ਹਰੇਕ ਬੰਦੇ ਦਾ ਰਾਈਟ ਬਣਦਾ, ਹਰੇਕ ਦਾ ਮੌਲਿਕ ਅਧਿਕਾਰ ਹੈਗਾ, ਧਰਨਾ ਦੇਣਾ ਹੀ ਪੈਂਦਾ ਹੈਗਾ।
ਜੀ। ਨਹੀਂ, ਕੁੱਟ ਕਟਾਪਾ ਦਾ ਤਾਂ ਅਧਿਕਾਰ ਹੈ ਨਹੀਂ।
ਕੁੱਟ ਕਟਾਪਾ ਵੀਰੇ ਹੁਣ ਜਦੋਂ ਇਹ ਤਾਂ ਹੁਣ ਪ੍ਰਸ਼ਾਸਨ ਨੇ ਦੇਖਣਾ ਹੁੰਦਾ ਹੈ।
ਇਹਦੇ ਵਿੱਚੋਂ ਐਂਟੀ ਪਾਰਟੀ ਕਰ ਦਿੰਦੀ ਕਈ ਵਾਰੀ, ਐਂਟੀ ਪਾਰਟੀ ਦੇ ਬੰਦੇ ਬੈਠ ਜਾਂਦੇ ਨੇ ਵਿੱਚ, ਉਹ ਕਰਾ ਦਿੰਦੇ ਨੇ।
ਹਾਂਜੀ ਹਾਂ, ਇਹਦਾ ਕੋਈ ਪ੍ਰਸ਼ਾਸਨ ਨੇ ਦੇਖਣਾ ਹੁੰਦਾ ਜੀ, ਉਹੀ ਤਾਂ ਗੱਲ ਆ। ਪਰ ਹਰੇਕ ਧਰਨਾ ਦੇਣਾ ਹਰੇਕ ਬੰਦੇ ਦਾ ਅਧਿਕਾਰ ਹੈਗਾ, ਕੋਈ ਵੀ ਦੇ ਸਕਦਾ।
ਜੀ, ਵੀ ਮਤਲਬ ਕਿ ਤੁਹਾਡਾ ਕਹਿਣਾ ਵੀ ਆਮ ਆਦਮੀ ਪਾਰਟੀ ਨੇ ਕਾਰਜਗੁਜ਼ਾਰੀ ਵਧੀਆ ਦਿਖਾਈ ਆ।
ਵਧੀਆ ਦਿਖਾਈ ਆ ਵੀਰੇ 2 ਸਾਲਾਂ ਦੀ ਕਾਰਗੁਜ਼ਾਰੀ।
ਕਿਸੇ ਨੇ ਬਾਈ ਜੀ ਕਰਿਆ ਕੁਛ ਨਹੀਂ, ਸਭ ਖਾਣ ਦੇ ਕੁੱਤੇ ਨੇ।
ਅੱਛਾ ਜੀ।
ਤੁਸੀਂ ਆਪ ਸਿਆਣੇ ਹੋ ਜੀ।
ਜੀ।
ਕੋਈ ਪਾਰਟੀ ਐਸੀ ਆਈ ਨਹੀਂ ਆਪਣੇ ਏਰੀਏ ਜਿਹੜੀ ਕੋਈ ਖਾਣ ਵਾਲੀ ਆਈ ਹੈ ਸਭ।
ਜੀ।
ਆਹ ਏਰੀਏ ਨੂੰ ਕੋਈ MP ਨਹੀਂ ਮਿਲਿਆ ਚੱਜ ਦਾ, ਕੋਈ ਐਮਐਲਏ ਨਹੀਂ ਚੱਜ ਦਾ ਮਿਲਿਆ।
ਜੀ।
ਇੱਕ ਸਿਰਫ ਕੀ ਤੂੰ ਹੁੰਦੇ ਐਮਐਲਏ ਚੰਗਾ ਸੀ ਇੱਕ ਬੰਦਾ।
ਜੀ।
ਨੰਬਰ 2 ਅਕਾਲੀ ਦਲ ਦੀ ਸਰਕਾਰ ਸਾਰਿਆਂ ਨੂੰ ਬਿਹਤਰ ਹੈ ਜੱਟਾਂ ਦੇ ਲਈ।
ਜੀ।
ਜੇ ਖੜਾਂਗੇ ਅਕਾਲੀ ਦਲ 'ਚ ਖੜੇ ਆ, ਜਿਉਂਦੀ ਜਾਂਦੀ ਅਕਾਲੀ ਦਲ ਭਰਾਵ ਕਰਾਂਗੇ।
ਜੀ।
ਠੀਕ ਹੈ ਨਾ? ਅਕਾਲੀ ਦਲ ਦੀ ਸਰਕਾਰ ਆਪਣੇ ਇੰਡੀਆ 'ਚ ਮਿਲ ਹੀ ਨਹੀਂ ਸਕਦੀ ਕੋਈ।
ਜੀ, ਖੇਤਰੀ ਪਾਰਟੀ ਜੀ।
ਹਾਂ, ਖੇਤਰੀ ਪਾਰਟੀ ਹੈ ਜੀ, ਚਾਹੇ ਮੰਨੇ ਚਾਹੇ ਕੋਈ ਨਾ ਮੰਨੇ।
ਨਹੀਂ, ਵਿਰੋਧੀ ਧਿਰ ਤਾਂ ਉਹਨਾਂ ਤੇ ਦੋਸ਼ ਲਾਉਂਦੀ ਆ ਵੀ ਇਹਨਾਂ ਨੇ ਬੇਅਦਬੀ ਕਰਾਤੀ, ਇਹਨਾਂ ਨੇ ਬੱਸਾਂ ਪਾਈਆਂ ਨੇ, ਬਹੁਤ ਮਤਲਬ ਕਿ ਅਲੱਗ ਤਰ੍ਹਾਂ ਤਰ੍ਹਾਂ ਦੇ, ਮੈਂ ਨਹੀਂ ਕਹਿ ਰਿਹਾ, ਲੋਕ ਕਹਿ ਰਹੇ ਨੇ, ਤੁਸੀਂ ਵੀ ਸੁਣਿਆ ਹੋਊਗਾ ਨਾ।
ਉਹ ਤਾਂ ਵਿਰੋਧੀ ਧਿਰ ਨੇ ਤਾਂ ਕਹਿਣੀ ਹੈ ਜੀ।
ਜੀ।
ਮੈਂ ਵਿਰੋਧੀ ਨਾ, ਮੈਂ ਇਹਨਾਂ ਨੂੰ ਭੰਨੂ, ਦੂਜੇ ਵਿਰੋਧੀ ਉਹ ਮੈਨੂੰ ਭੰਨਣਗੇ।
ਹੂੰ। ਜੀ।
ਰਾਈਟ ਆ ਹਰੇਕ ਨੂੰ ਜੀ, ਹੈ ਨਾ ਰਾਈਟ?
ਜੀ। ਜੀ, ਤਾਂ ਤੁਸੀਂ ਕੀ ਕਹਿ ਰਹੇ ਹੋ, ਤੁਹਾਡੀ ਪਾਰਟੀ ਦੀ ਸਿਚੁਏਸ਼ਨ ਕੀ ਕਹਿ ਰਹੀ ਹੈ ਵੀ ਕਿੱਥੇ ਜੇ ਖੜੇ ਹੋ, ਵੀ ਕਿਹੜੀ ਨੰਬਰਿੰਗ ਤੇ ਖੜੇ ਹੋ ਤੁਸੀਂ?
ਅੱਜ ਦੀ ਘੜੀ ਦੇ ਨੰਬਰ 1 ਤੇ ਖੜੇ ਜੀ।
ਜੀ।
ਕੱਲ੍ਹ ਰੋਡ ਸ਼ੋਅ ਸੀ ਬਰਨਾਲੇ 'ਚ, ਦੇਖ ਲਓ ਕਿੰਨਾ ਇਕੱਠ ਸੀ ਸੁਖਬੀਰ ਬਾਦਲ ਦਾ।
ਜੀ।
ਦੁਨੀਆ ਹਮ ਹਮ ਪਹੁੰਚਦੀ ਸੀ, ਪਹੁੰਚਦੀ ਕਿ ਨਹੀਂ ਪਹੁੰਚਦੀ?
ਜੀ। ਜੀ।
ਲਾ ਖੇਤਰੀ ਪਾਰਟੀ ਜਿਹਨੇ ਖੇਤਰੀ ਟਰੈਕਟਰ ਵਗੈਰਾ ਸਭ ਕੁਝ ਲੈ ਕੇ ਪਹੁੰਚਿਆ ਜਿਹੜਾ ਲੈ ਕੇ ਪਹੁੰਚਿਆ ਜੀ।
ਜੀ।
ਪਰ ਅਕਾਲੀ ਦਲ ਦੀ ਸਰਕਾਰ ਨਹੀਂ ਮਿਲਣੀ ਕਿਸੇ ਨੂੰ।
ਜੀ।
ਆਪਾਂ ਤਾਂ ਸਿਆਣੇ ਵੀ ਰਹਿ ਚੁੱਕੇ ਨੇ, ਆਪਾਂ ਤਾਂ ਬਜ਼ੁਰਗ ਵੀ ਰਹਿ ਚੁੱਕੇ ਨੇ, ਆਪਾਂ ਤਾਂ ਛੋਟੇ ਵੀ ਆ ਰਹੇ ਨੇ।
ਜੀ। ਜੀ।
ਬਾਕੀ ਅੱਡੋ ਅੱਡ ਰਾਈਟ ਆ ਜੀ, ਕਿਸੇ ਨੂੰ ਕੋਈ ਚੰਗੀ ਲੱਗਦੀ, ਕਿਸੇ ਨੂੰ ਕੋਈ ਚੰਗੀ ਲੱਗਦੀ।
ਬਾਈ ਸਤਿ ਸ਼੍ਰੀ ਅਕਾਲ। ਬਾਈ, ਜਿਵੇਂ ਆਪਣਾ ਹੁਣ MP ਦੀਆਂ ਇਲੈਕਸ਼ਨਾਂ ਬਹੁਤ ਜੋਰਾਂ ਸ਼ੋਰਾਂ ਤੇ ਨੇ, ਕੀ ਲੱਗਦਾ ਵੀ ਕਿਵੇਂ ਕਿਹੜੀ ਪਾਰਟੀ ਕਿੰਨੀ ਰੁਝਾਨ ਜ਼ਿਆਦਾ ਲੱਗ ਰਿਹਾ?
ਇਹ ਤਾਂ ਜੀ ਐਡਾ ਵੱਡਾ ਏਰੀਆ, ਇਹ 'ਚ ਕੀ ਪਤਾ ਲੱਗਦਾ ਕਿ ਸਮਝ ਗਏ ਨਾ, ਏਰੀਆ ਬਹੁਤ ਲੰਬਾ ਚੌੜਾ।
ਨਹੀਂ, ਏਰੀਆ ਤਾਂ ਹੈਗਾ, ਜਿਹੜੀ ਪਾਰਟੀ ਨੇ ਕੰਮ ਕੀਤੇ ਹੋਣਗੇ, ਲੋਕਾਂ ਦੀਆਂ ਗੱਲਾਂ ਸੁਣੀਆਂ ਹੋਣਗੀਆਂ, ਉਹ ਪਾਰਟੀ ਵੋਟ ਲੈ ਜੂ।
ਕੰਮ ਤਾਂ ਹੁਣ ਮੋਦੀ ਕਰ ਰਿਹਾ ਹੈਗਾ, ਸਾਰੇ ਦੇਸ਼ ਨੂੰ ਪਤਾ, ਸਾਰੀ ਦੁਨੀਆ ਨੂੰ ਪਤਾ, ਠੀਕ ਹੈ ਨਾ।
ਹੂੰ। ਹੂੰ।
ਪਰ ਵੀ ਪੰਜਾਬ ਦੇ ਵਿੱਚ ਕੋਈ ਬਹੁਤਾ ਸਕੋਪ ਨਹੀਂ ਹੈ ਉਹਦਾ।
ਹੂੰ। ਪਰ ਮੋਦੀ ਸਾਹਿਬ ਨੇ ਤਾਂ ਆਪਣੇ ਜਦੋਂ ਕਿਸਾਨ ਦਿੱਲੀ ਵੱਲ ਜਾਂਦੇ ਨੇ, ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾਂਦਾ, ਕਹਿੰਦੇ ਇਹ ਆਤੰਕਵਾਦੀ ਨੇ।
ਪਹਿਲਾਂ ਉਹ ਕਾਰਵਾਈਆਂ ਕਰਕੇ ਆਏ ਸੀ ਇਹੋ ਜਿਹੀਆਂ, ਤਾਂ ਕਰਕੇ ਕਿਹਾ ਜਾਂਦਾ ਹੈਗਾ।
ਹੂੰ। ਹੂੰ।
ਜੋ ਪਹਿਲੀ ਵਾਰ ਗਏ ਸੀ ਪਹਿਲਾਂ, ਉਦੋਂ ਉਹਨਾਂ ਨੇ ਇਹੋ ਜਿਹੀ ਗਲਤ ਕਾਰਵਾਈਆਂ ਕੀਤੀਆਂ ਸੀ, ਤਾਂ ਕਰਕੇ ਉਹਨੂੰ ਫਿਰ ਇਸ ਤਰ੍ਹਾਂ ਦਾ ਮਾੜਾ ਮੋਟਾ।
ਹੂੰ। ਅੱਛਾ। ਨਹੀਂ, ਉਹ ਕਿਸਾਨਾਂ ਨੇ ਕੀਤੀਆਂ ਨਹੀਂ ਸੀ ਕਿ ਵਿੱਚ ਕੋਈ?
ਨਹੀਂ, ਕਿਸਾਨਾਂ ਦੁਆਰਾ ਹੀ ਹੈ ਜੋ ਇਹਨਾਂ ਹੀ ਗਏ ਸੀ ਦਿੱਲੀ, ਚਾਹੇ ਇਹਨਾਂ 'ਚ ਕੋਈ ਹੋਰ ਅਨਸਰ ਵੜ ਗਏ ਹੋਣ, ਪਰ ਨਾਂ ਤਾਂ ਇਹਨਾਂ ਦਾ ਹੀ ਲੱਗਣਾ ਸੀ ਜਦੋਂ ਇਹਨਾਂ ਦਾ ਸੀ ਪ੍ਰੋਗਰਾਮ ਇਹਨਾਂ ਦਾ।
ਹੂੰ। ਹੂੰ। ਨਹੀਂ, ਕਿਸਾਨਾਂ ਨੇ ਗਲਤ ਤਾਂ ਕੁਝ ਕੀਤਾ ਨਹੀਂ ਉੱਥੇ, ਮੋਦੀ ਸਾਹਿਬ ਨੇ ਆਪ ਗਲਤੀ ਮੰਨੀ ਫਿਰ ਬਾਅਦ ਚ।
ਨਹੀਂ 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 ਨਹੀਂ, ਜਿਹੜਾ ਉੱਥੇ ਉਹ ਸੀ, ਉਹ ਕਿਹੜਾ ਸੀ ਗਰਾਊਂਡ, ਕਿਹੜਾ ਗਰਾਊਂਡ ਸੀ ਉਹ?
Ramlila ground, Tikri ground.
Ramlila ground, ਦੂਜਾ
ਸਿੰਘੂ ਬਾਰਡਰ?
ਨਹੀਂ, ਗਾਹਾਂ ਜਿੱਥੇ ਉਹ ਝੰਡਾ ਲਹਿਰਾਉਂਦੇ ਹੁੰਦੇ ਆ।
ਝੰਡਾ ਲਹਿਰਾਇਆ ਲਾਲ ਕਿਲਾ।
ਲਾਲ ਕਿਲੇ ਤੇ। ਸਮਝ ਗਏ ਨਾ?
ਲਾਲ ਕਿਲੇ ਤੇ ਗਲਤ ਕੀ ਕਰਤਾ ਝੰਡਾ ਲਹਿਰਾ ਕੇ?
ਨਹੀਂ,
ਬੰਦਾ ਸਿੰਘ ਬਹਾਦਰ ਨੇ ਆਪਾਂ ਨੂੰ ਜ਼ਮੀਨਾਂ ਲੈ ਕੇ ਦਿੱਤੀਆਂ ਨੇ।
ਆਪਦਾ ਝੰਡਾ ਥੋੜੀ ਲਹਿਰਾ ਸਕਦਾ, ਦੇਸ਼ ਦਾ ਝੰਡਾ ਲਹਿਰਾ ਸਕਦੇ ਉੱਥੇ।
ਨਹੀਂ, ਖਾਲੀ ਆਪਾਂ ਪੰਜਾਬ 'ਚ ਰਹਿਣੇ, ਆਪਾਂ ਪੰਜਾਬ ਦੀ ਗੱਲ, ਗੁਰੂਆਂ ਪੀਰਾਂ ਦੀ ਧਰਤੀ ਆ। ਨਿਸ਼ਾਨ ਸਾਹਿਬ ਦਾ ਝੰਡਾ ਕੋਈ ਆਪਣਾ ਕੋਈ ਖਾਲਿਸਤਾਨੀ ਝੰਡਾ ਤਾਂ ਨਹੀਂ।
ਨਹੀਂ, ਫਿਰ ਉੱਥੇ ਆਪਾਂ ਭਾਰਤ
ਜਦੋਂ ਮੋਦੀ ਸਾਹਿਬ ਹਰਮੰਦਰ ਸਾਹਿਬ ਆਉਂਦੇ ਨੇ, ਪੱਗ ਬੰਨ੍ਹ ਕੇ ਆਉਂਦੇ ਨੇ, ਪਟਕੀ ਸਜਾਉਂਦੇ ਨੇ, ਉਦੋਂ ਉਹਨਾਂ ਨੂੰ ਉਹ ਝੰਡੇ ਤੇ ਕਿਉਂ ਨਹੀਂ ਨਫ਼ਰਤ ਪੈਦਾ ਹੁੰਦੀ?
ਇਹ ਤਾਂ ਹੁਣ ਤੁਸੀਂ ਮੋਦੀ ਸਾਹਿਬ ਨੂੰ ਪੁੱਛ ਸਕਦੇ ਹੋ ਫਿਰ।
ਮੈਂ ਪੁੱਛ ਰਿਹਾ, ਉਹਨਾਂ ਨੂੰ ਪੁੱਛ ਰਿਹਾ ਨਾ।
ਹਾਂਜੀ ਨਾ, ਹਾਂਜੀ।
ਬਾਕੀ ਵਿਕਾਸ ਦਾ।
ਠੀਕ ਹੈ ਨਾ।
ਤੁਹਾਡਾ ਰੁਝਾਨ ਕੀ ਕਹਿ ਰਿਹਾ ਹੈਗਾ ਵੀ ਪਾਰਟੀ ਦੀ ਵੋਟ ਕਿੱਧਰ ਜਾਊ?
ਨਹੀਂ, ਪਾਰਟੀ ਦਾ ਹੁਣ
ਕੰਮ ਨਹੀਂ, ਤੁਸੀਂ ਚਲੋ ਗੱਲ ਕੀਤੀ ਵੀ ਬੀਜੇਪੀ ਦਾ ਰੁਝਾਨ ਵਧੀਆ, ਆਮ ਆਦਮੀ ਪਾਰਟੀ ਨੇ ਕੰਮ ਨਹੀਂ ਕੀਤੇ?
ਨਹੀਂ, ਜਿਹੜੇ ਕੰਮਾਂ ਕਰਕੇ ਆਏ ਸੀ ਉਹ ਤਾਂ ਨਹੀਂ ਹੋਏ। ਠੀਕ ਹੈ ਨਾ?
ਪਿਛਲੇ ਸਾਲ ਹੁਣ ਆਪਣੇ ਜੇ ਆਪਾਂ ਲਾਈਏ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਆਪਣੇ ਐਮਪੀ, ਉਹਨਾਂ ਨੇ ਨਹੀਂ ਕੰਮ ਕੀਤੇ? ਹਾਂਜੀ, ਵਧੀਆ ਕਰ ਮਾਨ ਸਾਹਿਬ ਹਾਂ,
ਉਹ ਵਧੀਆ ਕਰ ਰਹੇ ਨੇ। ਹਾਂ, ਉਹ ਗ੍ਰਾਂਟ ਆਪਦੀ ਪੂਰੀ ਵੰਡ ਰਹੇ ਨੇ। ਠੀਕ ਹੈ ਨਾ।
ਵੋਟ ਲੈਣ ਦੇ ਹੱਕਦਾਰ ਹੈਗੇ ਨੇ ਉਹ?
ਹਾਂ, ਬਿਨਾਂ ਕਮਿਸ਼ਨ ਤੋਂ ਵੰਡ ਰਹੇ ਨੇ, ਇਹ ਵੀ ਗੱਲ ਨਾਲ ਆ। ਜਿਹੜੇ ਦੂਜੀਆਂ ਪਾਰਟੀਆਂ ਨੇ ਉਹ ਜੇ ਚੈੱਕ ਦੇ ਕੇ ਉਹਨੇ ਕਮਿਸ਼ਨ ਲੈਂਦੀਆਂ ਨੇ ਪਹਿਲਾਂ, ਪਰ ਉਹ ਬਿਨਾਂ ਕਮਿਸ਼ਨ ਤੋਂ ਵੰਡ ਰਹੇ ਆ। ਇਹ ਉਹਦੀ ਕਹਾਂਗੇ ਵੀ ਕੁਆਲਿਟੀ ਆ ਉਹਦੀ। ਹਾਂਜੀ।
ਬਾਕੀ ਸਟੈਂਡ ਤੇ ਖੜੇ ਨੇ ਆਪਣੀ। ਬਾਕੀ ਆਪਦੇ ਸਟੈਂਡ ਤੇ ਖੜੇ ਨੇ।
ਕੌਣ?
ਸਿਮਰਨਜੀਤ ਸਿੰਘ ਮਾਨ ਜੀ ਆਪਦੇ ਸਟੈਂਡ ਤੇ ਖੜੇ ਨੇ, ਵਧੀਆ ਉਹ ਕਰ ਰਹੇ ਆ ਕੰਮ ਆਪਦਾ।
ਵੀ ਵੋਟ ਪਾਓਗੇ ਉਹਨਾਂ ਨੂੰ?
ਵੋਟ ਦੇਖੋ, ਹਾਂ ਪਊਗੀ ਵੋਟ ਸਭ। ਦੇਖੋ ਟੱਕਰ ਤਾਂ ਹੈਗੀ ਹੈਗੀ ਆ।
ਟੱਕਰ ਕਿਹੜੀ ਕਿਹੜੀ ਪਾਰਟੀ 'ਚ ਮੰਨਦੇ ਹੋ?
ਦੇਖੋ ਟੱਕਰ ਤਾਂ ਪਊ ਜੀ, ਦੇਖੋ ਆਮ ਆਦਮੀ ਪਾਰਟੀ ਦੀ ਫੁੱਲ ਆ ਜੀ।
ਕਿਹਦੇ ਨਾਲ?
ਆਮ ਆਦਮੀ ਲਾ ਲਓ ਜੀ ਤੁਸੀਂ, ਕਾਂਗਰਸ ਲਾ ਲਓ ਆਪਣੇ ਬਰਨਾਲੇ ਸੀਟ ਤੇ, ਤੇ ਮਾਨ ਸਾਹਿਬ ਦੀ ਆ ਬਸ। ਬਾਕੀ ਦੇਖੋ, ਬਾਕੀ ਟਾਈਮ ਹਜੇ ਮਾਹੌਲ
ਨਹੀਂ, ਮਾਨ ਸਾਹਿਬ ਨੂੰ ਕਈ ਵਾਰ ਕਹਿੰਦੇ ਨੇ ਵੀ ਇਹ ਤਾਂ ਸਿੱਖ ਲੀਡਰ ਆ, ਕਿਰਪਾਨਾਂ ਦੀ ਗੱਲ।
ਇਹੋ ਜਿਹੀ ਕੋਈ ਗੱਲ ਨਹੀਂ ਜੀ।
ਵੀ ਇਹ ਤਾਂ
ਪਿਛਲੀ ਵਾਰ ਜਿੱਤੀ ਨੇ, ਦੋ ਵਾਰ ਜਿੱਤੀ ਨੇ, ਇਹ ਤਾਂ ਕੋਈ ਗੱਲ ਨਹੀਂ।
ਕੀ ਗੱਲ ਹੈ ਨਾ ਜੀ, ਗੱਲ ਕਰਦਾਗਾ ਉਹ ਆਪਣੇ ਸਟੈਂਡ ਤੇ ਖੜਾ। ਜੇ ਉਹ ਕਹਿੰਦਾ ਸਿੱਖ ਧਰਮ ਲਈ ਖੜਾ ਤਾਂ ਉਹ ਖੜਾ ਆਇਆ ਨਹੀਂ ਆਇਆ ਵੀ।
ਇਸ ਟਾਈਮ ਲਗਾਤਾਰ ਸਰਵੇ ਕਰ ਰਹੇ ਹਾਂ ਤੇ ਇਸ ਟਾਈਮ ਅਸੀਂ ਬਾਈ ਹੁਣੀਆਂ ਕੋਲੇ ਪਹੁੰਚੇ ਹਾਂ। ਸਤਿ ਸ਼੍ਰੀ ਅਕਾਲ ਵੀਰੇ। ਕੀ ਲੱਗਦਾ ਵੀਰੇ, ਵੋਟਾਂ ਦਾ ਰੁਝਾਨ ਕਿਹੜੀ ਪਾਰਟੀ ਦਾ ਜ਼ਿਆਦਾ ਲੱਗ ਰਿਹਾ?
ਵੋਟਾਂ ਦਾ ਰੁਝਾਨ ਬ੍ਰਦਰ, ਪਹਿਲਾਂ ਜਿਵੇਂ ਹਵਾ ਜੀ ਚੱਲੀ ਸੀ ਆਮ ਆਦਮੀ ਪਾਰਟੀ ਦੀ, ਇਸ ਵਾਰ ਯਾਰ ਸਾਡੇ ਸੀਟ ਤੇ ਲੱਗ ਰਿਹਾ ਵੀ ਸਿਮਰਨਜੀਤ ਸਿੰਘ ਮਾਨ ਜਿੱਤਣਗੇ ਦੁਬਾਰਾ।
ਨਹੀਂ, ਪਿਛਲੀ ਵਾਰ ਵੀ ਮਾਨ ਸਾਹਿਬ ਨੇ
ਉਹੀ ਜਿੱਤੇ ਸੀ। ਹਾਂ, ਉਹਨਾਂ ਦੀ ਜ਼ਿਆਦਾ ਟੱਕਰ।
ਨਹੀਂ, ਸਰਕਾਰ ਆਮ ਆਦਮੀ ਪਾਰਟੀ ਦੀ ਆ।
ਸਰਕਾਰ ਆਮ ਮੁਸ਼ਕਲ ਹੈ ਇਸ ਵਾਰ।
ਨਹੀਂ, ਉੱਪਰ ਸਰਕਾਰ ਆਮ ਆਦਮੀ ਪਾਰਟੀ ਦੀ ਆ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ। ਜੇ ਆਪਾਂ ਐਮਪੀ ਇਹਨਾਂ ਨੂੰ ਬਣਾ ਦਿੰਨੇ ਆ, ਉਹ ਫੰਡ ਦੇਣਗੇ ਇਹਨਾਂ ਨੂੰ?
ਫੰਡ ਤਾਂ ਦੇਣੇ ਪਊਗਾ, ਫੰਡ ਤਾਂ ਮਿਲਦਾ ਹੀ ਆ।
ਕਿਹੜੀ ਗੱਲੋਂ ਨਾਰਾਜ਼ ਹੋ ਤੁਸੀਂ ਆਮ ਪਾਰਟੀ ਤੋਂ ਜਾਂ ਹੋਰ ਪਾਰਟੀਆਂ ਤੋਂ?
ਅਸੀਂ ਪਹਿਲਾਂ ਵੋਟ ਵੀਰੇ ਆਮ ਆਦਮੀ ਪਾਰਟੀ ਨੂੰ ਪਾਈ ਸੀ ਯਾਰ, ਪਰ ਖੁਸ਼ ਨਹੀਂ ਹੈਗਾ, ਸਿਸਟਮ ਨਹੀਂ ਵਧੀਆ ਬਣਿਆ। ਚੋਰੀਆਂ ਚਕਾਰੀਆਂ ਬਹੁਤ ਹੋ ਰਹੀਆਂ, ਮਰਡਰ ਇੰਨੇ ਹੋ ਰਹੇ ਨੇ। ਕੋਈ ਸਕੂਲਾਂ ਵੱਲ ਨਹੀਂ ਧਿਆਨ ਦਿੱਤਾ ਯਾਰ, ਲੁੱਟ ਮਚਾਈ ਵੀ ਆ ਸਕੂਲਾਂ ਨੇ।
ਹੋਰ ਬਹੁਤ ਚੀਜ਼ਾਂ ਨੇ।
ਸਿੱਧੂ ਮੂਸੇਵਾਲੇ ਦਾ ਕਤਲ ਇਹਨਾਂ ਦੀ ਸਰਕਾਰ 'ਚ ਹੋਇਆ ਪਾਰਟੀ।
ਚਲੋ ਆਪਾਂ ਹੁਣ ਇਹ ਨਹੀਂ ਕਹਿ ਸਕਦੇ ਵੀ ਇਹਨਾਂ ਨੇ ਕਰਾਇਆ ਉਹ ਤਾਂ। ਚਲੋ
ਨਹੀਂ, ਮੈਂ ਵੀ ਨਹੀਂ ਕਹਿ ਰਿਹਾ ਕਰਾਇਆ, ਵੀ ਸਰਕਾਰ ਤਾਂ ਇਹਨਾਂ ਦੀ ਸੀ।
ਸਰਕਾਰ ਇਹਨਾਂ ਦੀ ਸੀ, ਉਹਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ। ਹੋਰ ਬਹੁਤ ਕੇਸ ਨੇ ਵੀਰੇ ਯਾਰ।
ਸਰਕਾਰ ਨੇ ਹੋਰ ਵੀ ਕਿਹਾ ਸੀ ਵੀ ਅਸੀਂ ਬੇਅਦਬੀ ਦਾ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜਾਂਗੇ।
ਕਿਹੜਾ ਫੜ ਲਿਆ?
ਨਸ਼ੇ ਬੰਦ ਕਰਾਵਾਂਗੇ।
ਹੋਏ ਨਹੀਂ ਨਸ਼ੇ ਬੰਦ। ਚੱਲੋ ਮੇਰੇ ਨਾਲ, ਕਿੰਨੇ ਦਵਾ ਕੇ ਲਿਆਵਾਂ ਤੁਹਾਨੂੰ ਕੈਪਸੂਲ, ਗੋਲੀਆਂ, ਜਿਹੜਾ ਕੋ ਮਰਜ਼ੀ ਲੈ ਲਓ, ਕੁਛ ਨਹੀਂ ਹੋਇਆ ਵੀਰੇ।
ਮਾਨ ਸਾਹਿਬ ਨੂੰ ਕਿਹੜੀ ਗੱਲੋਂ ਵੋਟ ਪਾਉਂਗੇ?
ਸਿਮਰਨਜੀਤ ਸਿੰਘ ਮਾਨ ਅਸੀਂ ਵੋਟ ਇਸ ਕਰਕੇ ਪਾਵਾਂਗੇ, ਉਹ ਬੰਦਾ ਆਪਣੀ ਖੜਾ ਸਟੈਂਡ ਤੇ ਇੰਨੇ ਸਾਲਾਂ ਤੋਂ, ਵੀ ਉਹ ਡੋਲਿਆ ਨਹੀਂ, ਪਾਰਟੀ ਬਾਜੀ ਨਹੀਂ।
ਕੰਮ ਕਰੇ ਨਹੀਂ 2 ਸਾਲ ਚ ਮਾਨ ਸਾਹਿਬ ਨੇ?
ਕੰਮ ਕੀਤੇ ਹੀ ਨੇ ਉਹਨਾਂ ਨੇ ਬਥੇਰੇ। ਚਲੋ ਜਿੰਨਾ ਕੁ ਟਾਈਮ ਉਹਨਾਂ ਨੂੰ ਮਿਲਿਆ ਕੰਮ ਉਹਨਾਂ ਨੇ ਜਿਹੜੇ ਉਹਨਾਂ ਦੇ ਸੀਗੇ ਕੀਤੇ, ਉਹਨਾਂ ਨੇ ਆਵਾਜ਼ ਤਾਂ ਉਠਾਈ ਆ ਨਾ ਪਾਰਲੀਮੈਂਟ 'ਚ। ਹੋਰ ਬੰਦਾ ਕੋਈ ਬੋਲਦਾ ਹੀ ਨਹੀਂ।
ਖਹਿਰਾ ਸਾਹਿਬ ਵੀ ਬਹੁਤ ਨਿਧੜਕ ਲੀਡਰ ਨੇ।
ਉਹਨਾਂ ਨੂੰ ਸਾਡੇ ਏਰੀਆ ਦੀ ਨੌਲੇਜ ਹੀ ਨਹੀਂ। ਉਹ ਤਾਂ ਜਿੱਧਰ ਸੀਗੇ, ਚਲੋ ਉਹਨਾਂ ਨੂੰ ਉੱਧਰ ਖੜਾ ਹੋਣਾ ਚਾਹੀਦਾ ਸੀ। ਜਿਹੜਾ ਇੱਥੋਂ ਦਾ ਜੰਮਪਲ ਆ ਉਹਨੂੰ ਵੀ ਪਤਾ ਨਾ। ਹੁਣ ਮੀਤ ਹੇਰ ਇੱਥੋਂ ਜਿੱਤਿਆ, 10 ਸਾਲ ਹੋ ਗਏ, ਉਹ ਬਾਈ ਨੇ ਕੁਝ ਕੀਤਾ ਹੀ ਨਹੀਂ ਬਰਨਾਲੇ ਲਈ। ਪੰਜ ਕੰਮ ਦੱਸਦੇ ਵੀ ਮੈਂ ਬਰਨਾਲੇ 'ਚ ਆਹ ਕੀਤੇ ਆ।
ਚਲੋ ਤੁਸੀਂ ਕਹਿੰਦੇ ਹੋ ਵੀ ਖਹਿਰਾ ਸਾਹਿਬ ਬਾਹਰਲੇ ਨੇ, ਕਿਤੇ ਤੁਹਾਨੂੰ ਸਾਜ਼ਿਸ਼ ਲੱਗ ਰਹੀ ਹੈ ਵੀ ਇਹ ਪਾਰਟੀ ਨੂੰ ਕਿਤੇ ਧੱਕਾ ਹੋ ਰਿਹਾ ਇੱਥੇ ਪਾਰਟੀ?
ਸਾਜ਼ਿਸ਼ਾਂ ਵੀਰੇ, ਪੋਲੀਟਿਕਸ 'ਚ ਸਾਰੀਆਂ ਸਾਜ਼ਿਸ਼ਾਂ ਹੀ ਨੇ। ਆਪਾਂ ਨੂੰ ਉੱਲੂ ਬਣਾਉਂਦੇ ਨੇ ਜਿਹੜੇ ਬੰਦੇ ਨੋਰਮਲ, ਆਪਾਂ ਤਾਂ ਕੰਮ ਕਰਕੇ ਰੋਟੀ ਖਾਣੀ ਆ, ਇਹਨਾਂ 'ਚ ਸਾਜ਼ਿਸ਼ਾਂ ਹੀ ਨੇ ਟੋਟਲੀ।
ਵੀ ਸਾਰੀਆਂ ਪਾਰਟੀਆਂ ਸਾਜ਼ਿਸ਼ਾਂ। ਸਤਿ ਸ੍ਰੀ ਅਕਾਲ ਵੀਰੇ। ਵੀਰੇ ਸਤਿ ਸ੍ਰੀ ਅਕਾਲ। ਜਿਵੇਂ ਵੀਰੇ ਐਮਪੀ ਦੀਆਂ ਵੋਟਾਂ ਆ ਰਹੀਆਂ ਨੇ, ਤੁਹਾਡਾ ਸੰਗਰੂਰ ਜ਼ਿਲ੍ਹਾ ਹੀ ਆ? ਬਰਨਾਲਾ। ਬਰਨਾਲਾ ਜ਼ਿਲ੍ਹਾ ਸੰਗਰੂਰ, ਇੱਕ ਕੈਂਡੀਡੇਟ ਹੀ ਆ। ਕਿ ਕੀ ਲੱਗਦਾ ਕਿਵੇਂ ਦਾ ਮਾਹੌਲ ਆ ਬਰਨਾਲਾ ਸ਼ਹਿਰ 'ਚ, ਕਿਹੜੀ ਪਾਰਟੀ ਦਾ?
ਇੱਥੇ ਬਾਈ ਕਾਂਗਰਸ ਵਾਲੇ ਆ।
ਠੀਕ ਹੈ, ਵੀ ਕਾਂਗਰਸ ਜਿੱਤੂਗੀ?
ਕਾਂਗਰਸ ਨਹੀਂ ਪਾਉਂਦੇ ਭਰਾਵਾ।
ਨਹੀਂ, ਉਹਨਾਂ ਨੇ ਐਡੀ ਦੂਰੋਂ ਕੈਂਡੀਡੇਟ ਲਿਆ ਕੇ ਭੁਲੱਥ ਤੋਂ ਸਿੱਧਾ ਬਰਨਾਲੇ ਲਿਆਂਦਾ ਕੀ?
ਇੱਥੇ ਕਾਂਗਰਸ ਹੀ ਆ ਵੀਰੇ, ਇੱਥੇ ਕਾਂਗਰਸ ਵਾਲਿਆਂ ਦੀ ਤੋਂ ਮਰਜ਼ੀ ਪੁੱਛ ਲਾ।
ਨਹੀਂ, ਜਿੱਤੇ ਤਾਂ ਮੀਤ ਹੇਅਰ ਹੈਗਾ ਜਦੋਂ ਪਿੱਛੇ।
ਵੀਰੇ ਉਹਨਾਂ ਨੇ ਕੰਮ ਨਹੀਂ ਕਰਾਇਆ।
ਨਾ ਨਾ, ਐ ਤਾਂ ਮੀਤ ਯਾਰ ਹੁਣ ਕਾਂਗਰਸ ਨੂੰ
ਠੀਕ ਆ, ਮੀਤ ਹੇਅਰ ਵੀ ਠੀਕ ਆ।
ਹਾਂ,
ਮੀਤ ਹੇਅਰ ਵੀ ਠੀਕ ਆ, ਪਰ ਜ਼ਿਆਦਾ ਪਰੇਸ਼ਾਨੀ ਆ ਗਈ।
ਅੱਛਾ।
ਠੀਕ ਆ।
ਨਹੀਂ, ਪਰੇਸ਼ਾਨੀ ਕਾਹਦੀ ਆਈ ਆ?
ਪਰੇਸ਼ਾਨੀ ਜਿਵੇਂ ਐਨਓਸੀ ਵਗੈਰਾ ਹੈਗਾ, ਕਿਸੇ ਦਾ ਪ੍ਰਾਪਰਟੀ ਸਾਰੇ ਖੜੇ ਨੇ। ਆਹ ਕੰਮ ਰੋਕਣ ਦਾ ਤਾਂ ਮਤਲਬ ਹੀ ਨਹੀਂ ਸੀ ਨਾ, ਕਿਤੇ ਰੁਕਿਆ ਸੀਗਾ।
ਠੀਕ ਹੈ।
ਕਿਸੇ ਦੇ ਰਜਿਸਟਰੀ ਨਹੀਂ ਹੋ ਰਹੀ ਹੈ, ਜਿਹਨੇ ਗਰੀਬ ਬੰਦੇ ਨੇ ਲੈਣਾ ਦੋ ਵਿਸਵੇ ਚਾਰ ਵਿਸਵੇ।
ਝੁਕਾਓ ਕਿਹੜੀ ਪਾਰਟੀ ਦਾ ਲੱਗ ਰਿਹਾ ਹੁਣ?
ਕਾਂਗਰਸ ਆਊਗਾ।
ਕਾਂਗਰਸ 100%?
100%।
ਕਿਹੜਾ ਵੀਰੇ?
ਕਾਂਗਰਸ ਹੀ ਜਿੱਤੂ ਵੀਰੇ ਇਸ ਵਾਰ।
ਕਾਂਗਰਸ, ਕਿਉਂਕਿ ਨਿਧੜਕ ਲੀਡਰ ਵੀ ਆ ਖਹਿਰੇ ਵਰਗਾ।
ਹਾਂਜੀ, ਨਹੀਂ ਖਹਿਰੇ ਨਹੀਂ ਜਿੱਤਦਾ, ਕਾਂਗਰਸ ਹੀ ਜਿੱਤੂ ਜੀ। ਖਹਿਰਾ ਜਿੱਤੂ, ਮਤਲਬ ਹੈ ਕਹਿਣ ਦਾ ਮਤਲਬ।
ਖਹਿਰਾ ਪਾਰਟੀ ਕਾਂਗਰਸ 'ਚ ਹੀ ਆ।
ਕਾਂਗਰਸ।
ਨਹੀਂ, ਜਿਵੇਂ ਹੁਣ ਆਪਣੇ ਉੱਪਰ ਸਰਕਾਰ ਆਮ ਆਦਮੀ ਦੀ ਆ, ਥੱਲੇ ਆਪਾਂ ਖਹਿਰੇ ਨੂੰ ਜਿਤਾ ਦਈਏ, ਫਿਰ ਗੱਲਬਾਤ, ਕਿਉਂਕਿ ਸੰਗਰੂਰ ਵਾਲੇ ਸਿੱਧਾ ਕਹਿੰਦੇ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ ਆ।
ਆਮ ਆਦਮੀ ਦਾ ਪਹਿਲਾਂ ਭਰੋਸਾ ਬਹੁਤ ਰਿਹਾ ਸੀ ਵੀਰੇ, ਪਰ ਉਹ ਉਦਾਂ ਦੇ ਖਰੇ ਉਤਰੇ ਨਹੀਂ।
ਅੱਛਾ।
ਹਾਂ ਜੀ, ਜਿਵੇਂ ਐਨਓਸੀ ਦੀਆਂ ਹੋਰ ਪ੍ਰੋਬਲਮ ਬਹੁਤ ਆਈਆਂ ਨੇ, ਸਾਨੂੰ ਵੀ ਰੇੜੀ ਰੂੜੀ ਦੀਆਂ ਪ੍ਰੋਬਲਮ ਬਹੁਤ।
ਨਹੀਂ, ਬਿਜਲੀ ਤਾਂ ਫ੍ਰੀ ਕੀਤੀ ਆ।
ਬਿਜਲੀ ਫ੍ਰੀ ਵੀਰੇ, ਉਦਾਂ ਦੇ ਹੋਰ ਵੀ ਪ੍ਰੋਬਲਮ ਬਹੁਤ ਆਈਆਂ ਨੇ ਵੀਰੇ। ਬਿਜਲੀ ਤਾਂ ਫ੍ਰੀ ਕਰੀ ਹੈ, ਚਲੋ ਉਹਦੇ ਵਿੱਚ ਤਾਂ ਸਹੀ ਹੈ, ਪਰ ਇਸ ਵਾਰ ਕਾਂਗਰਸ ਦਾ ਜ਼ਿਆਦਾ ਲੱਗ।
ਕਾਂਗਰਸ ਕਿਉਂ, ਕਿਹੜੀ ਗੱਲੋਂ, ਕੀ ਚੰਗਾ ਕੀਤਾ ਕਾਂਗਰਸ ਨੇ?
ਕਾਂਗਰਸ ਨੇ ਚੰਗਾ ਹੈ ਵੀ ਅੱਜ ਤੋਂ ਜੋ ਪਹਿਲਾਂ ਕਾਂਗਰਸ ਸੀ ਵੀਰੇ, ਉਦੋਂ ਚਾਹੇ
ਉਦੋਂ ਕੌਣ ਸੀ ਲੀਡਰ?
ਆਜੋ, ਆ ਗਿਆ ਜੀ, ਆ ਗਿਆ।
ਹੁਣ ਰਿਸ਼ਵਤ ਥੋੜੀ ਬਾੜੀ ਹੋ ਗਈ।
ਨਹੀਂ, ਕਾਂਗਰਸ ਚ ਇਹੋ ਜਿਹਾ ਕਿਹੜਾ ਲੀਡਰ ਸੀ ਤੁਹਾਨੂੰ ਜਿਹੜਾ ਵਧੀਆ ਲੱਗਦਾ ਸੀ, ਲੱਗਦਾਗਾ?
ਲੀਡਰ ਤਾਂ ਵੀਰੇ ਕੋਈ ਵਧੀਆ ਨਹੀਂ।